ਕਿ ਪਿੰਡ ਖਾਨਪੁਰ ਦੀ ਧਰਤੀ ਤੇ ਓਏ 102 ਕਬੂਤਰਾਂ ਨੂੰ ਲੱਗੇ ਸੀ ਬਾਈ ਉੱਲੇ, ਕਿ ਰੱਬ ਦਾ ਨਾਂ ਲੈ ਛੱਡ ਤੇ ਸਭ ਨੇ ਕਿ ਅਸਮਾਨ ਦੇ ਵਿੱਚ ਖੁੱਲੇ। ਓ ਦਿਨ ਵੀ ਪੂਰਾ ਭੈੜਾ, ਰੱਬ ਨੇ ਗਰਮੀ ਵਾਲਾ ਕਹਿਰ ਕਮਾਤਾ। ਓਏ ਪੰਜਾਬ ਦੀ ਸਭ ਤੋਂ ਲੰਮੀ ਬਾਜੀ ਤੇ ਢੋਡਿਆਂ ਵਾਲੇ ਸਨੀ ਨੇ ਸਿਰਾ ਕਰਵਾਤਾ। ਕਿ ਕਾਕੇ ਜੂਪੇ ਦੀ ਨਸਲ ਆ, ਲੋਕ ਕਹਿਣ ਜਿਨ੍ਹਾਂ ਨੂੰ ਡੈਣਾਂ, ਉਹ ਬਾਜੀ ਜਿੱਤ ਕੇ ਢਾਂਗੀ ਚੜ੍ਹੀਆਂ ਇਹਦੀਆਂ ਸਗੀਆਂ ਭੈਣਾਂ। ਹਲੇ ਵੀ ਲੋਕਾਂ ਨੂੰ ਸ਼ੱਕ ਆ ਮਿੱਤਰੋ ਕਿ ਪਿੰਡ ਦੇ ਕੋਲ ਸੀ ਨਹਿਰਾਂ, ਕਿ 5 ਵਜਦੇ ਨੂੰ 32 ਚਿੜੀਆਂ ਫੜਦੇ, ਓ ਲੱਗੀਆਂ ਪਈਆਂ ਸੀ ਲਹਿਰਾਂ। ਕਿ ਛੋਟੀ ਉਮਰ ਦੇ ਸਨੀ ਨੇ ਯਾਰੋ ਗੇਮ ਦਿਖਾਤੀ ਜ਼ਹਿਰੀ, ਉਹ ਦੂਸਰਿਆਂ ਦਾ ਕਈ ਸੀ ਹੀਰੋ ਆਖਦੇ, ਓਏ ਹੁਣ ਬਣ ਗਿਆ ਉਹ ਲੋਆਂ ਦਾ ਵੈਰੀ। ਓਏ ਦੂਸਰਿਆਂ ਦਾ ਕਈ ਹੀਰੋ ਸੀ ਆਖਦੇ, ਉਹ ਹੁਣ ਬਣ ਗਿਆ ਲੋਆਂ ਦਾ ਵੈਰੀ।
ਸਾਡੇ ਨਾਂ ਤੋਂ ਛਿੜਦੀ ਕਈਆਂ ਨੂੰ ਘਬਰਾਹਟ ਨੀ, ਡਾਟ ਪੈਂਦਾ ਵੇਖੀਂ ਤੂੰ, ਹਾਲੇ ਤਾਂ ਸ਼ੁਰੂਆਤ ਨੀ। ਓ ਯਾਰੀ ਲਾ ਕੇ ਫੇਰ ਦੇ ਜੜ੍ਹਾਂ।